ਜਿਹੜੀ ਪਿੰਡ ਸਾਂਧਰੇ ਲੜਾਈ ਹੋਈ ਆ, ਉਹਦੇ ਵਿੱਚ ਮਾਫੀ ਮੰਗਦਾ ਹੈ। ਗੁਰੂ ਦੀ ਫੋਟੋ ਤੇ ਮੇਰਾ ਪੈਰ ਆਇਆ ਜਿਹੜਾ, ਮੈਨੂੰ ਸਾਰੀ ਸੰਗਤ ਮਾਫ ਕਰੇ। ਫੋਟੋ ਤੇ ਜਾਣ ਬੁੱਝ ਕੇ ਮੈਂ ਪੈਰ ਰੱਖਿਆ, ਫੋਟੋ ਮੈਨੂੰ ਪਤਾ ਹੀ ਨਹੀਂ ਲੱਗਾ, ਥੱਲੇ ਡਿੱਗੀ ਹੋਈ ਸੀ।
ਰਕੇਸ਼ਦੀਪ ਸਿੰਘ ਤੇ ਬਲਜੀਤ ਸਿੰਘ ਜਿਹੜੇ ਵੀਡੀਓ ਦੇ ਵਿੱਚ ਘਰ ਦੇ ਅੰਦਰ ਭੰਨ ਤੋੜ ਕਰਦੇ ਨਜ਼ਰ ਆਉਂਦੇ, ਉਹਨਾਂ ਵਿੱਚ ਦੋ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇੱਕ ਘਰ ਦੇ ਵਿੱਚ ਵੜ ਕੇ ਗੁੰਡਾਗਰਦੀ ਕਰਨ ਅਤੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਦੀ ਬੇਅਦਬੀ ਕਰਨ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸਦੇ ਕਿ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਸਾਂਧਰਾ ਦੀ ਇਹ ਵੀਡੀਓ ਆ, ਜਿਸ ਵਿੱਚ ਕੁਝ ਨੌਜਵਾਨ ਇੱਕ ਘਰ ਦੇ ਵਿੱਚ ਵੜਦੇ ਨੇ, ਭੰਨਤੋੜ ਕਰਦੇ ਨੇ ਤੇ ਇਸ ਦੌਰਾਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਦਾਤਰ ਮਾਰ ਕੇ ਉਤਾਰੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਫੋਟੋ ਦੇ ਉੱਤੇ ਪੈਰ ਰੱਖ ਕੇ ਥੱਲੇ ਉਤਰਿਆ ਜਾਂਦਾ। ਦੱਸਦੇ ਕਿ ਹੁਣ ਇਸ ਨੌਜਵਾਨ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਉਸਨੇ ਇਹ ਫੋਟੋ ਤੇ ਜਾਣਬੁੱਝ ਕੇ ਪੈਰ ਨਹੀਂ ਰੱਖਿਆ, ਉਹ ਵੀ ਬਾਬਾ ਦੀਪ ਸਿੰਘ ਜੀ ਨੂੰ ਮੰਨਦਾ ਹੈ। ਉਸ ਦੇ ਵੱਲੋਂ ਸੰਗਤ ਤੋਂ ਮੁਆਫੀ ਮੰਗੀ ਗਈ ਹੈ। ਦੱਸਦੀ ਕਿ ਇਹ ਵੀਡੀਓ ਖੇਮਕਰਨ ਹਲਕੇ ਦੇ ਇੱਕ ਪਿੰਡ ਦੀ ਹੈ। ਹੁਣ ਇਸ ਨੌਜਵਾਨ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਉਸਨੇ ਕਿਹਾ ਹੈ ਕਿ ਉਸਨੇ ਜਾਣਬੁੱਝ ਕੇ ਫੋਟੋ ਦੇ ਉੱਤੇ ਪੈਰ ਨਹੀਂ ਰੱਖਿਆ ਸੀ।
ਜੀ ਕੀ ਫਤਿਹ। ਜਿਹੜੀ ਪਿੰਡ ਸਾਂਧਰੇ ਲੜਾਈ ਹੋਈ ਆ, ਉਹਦੇ ਵਿੱਚ ਮਾਫੀ ਮੰਗਦਾ ਹੈ। ਗੁਰੂ ਦੀ ਫੋਟੋ ਤੇ ਮੇਰਾ ਪੈਰ ਆਇਆ ਜਿਹੜਾ, ਮੈਨੂੰ ਸਾਰੀ ਸੰਗਤ ਮਾਫ ਕਰੇ। ਫੋਟੋ ਤੇ ਜਾਣ ਬੁੱਝ ਕੇ ਮੈਂ ਪੈਰ ਰੱਖਿਆ, ਫੋਟੋ ਮੈਨੂੰ ਪਤਾ ਹੀ ਨਹੀਂ ਲੱਗਾ, ਥੱਲੇ ਡਿੱਗੀ ਹੋਈ ਸੀ, ਮੇਰੇ ਤੋਂ ਪੈਰ ਰੱਖੇ ਦੇ ਵਿੱਚ ਗਲਤੀ ਹੋਈ ਹੈ। ਇਹ ਕਰਕੇ ਮੈਂ ਮਾਫੀ ਮੰਗਦਾ ਸਾਰੀ ਸੰਗਤ ਤੋਂ। ਅਸੀਂ ਆਪ ਉਹਨਾਂ ਨੂੰ ਪਿਓ ਵਾਂਗੂ ਮੰਨਦੇ, ਅਸੀਂ ਗੁਰਦੁਆਰੇ ਸਾਹਿਬ ਜਾਂਦੇ ਹਾਂ ਐਤਵਾਰ ਦੇ ਐਤਵਾਰ। ਇਸ ਕਰਕੇ ਅਸੀਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਮੈਂ। ਜਿੱਥੇ ਆਖਣ ਮੈਂ ਉੱਥੇ ਮਾਫੀ ਮੰਗਣ ਲਈ ਤਿਆਰ ਆ। ਮਹਾਰਾਜ ਦਾ ਮੈਂ ਵੀ ਪਿਓ ਵਾਂਗੂ ਮੰਨਦਾ ਮਹਾਰਾਜ ਨੂੰ, ਇਸ ਨੂੰ ਇਹਦੇ ਬਿਨਾਂ ਗਤੀ ਨਹੀਂ ਸਾਡੀ।
ਉਧਰ ਇਸ ਮਾਮਲੇ 'ਚ ਡੀਐਸਪੀ ਨੇ ਦੱਸਿਆ ਕਿ ਛੋਟੇ ਬੱਚੇ ਆਪਸ ਦੇ ਵਿੱਚ ਖੇਡਦੇ ਲੜ ਪਏ ਸੀ, ਜਿਸ ਤੋਂ ਬਾਅਦ ਪਰਿਵਾਰਾਂ 'ਚ ਮਾਮੂਲੀ ਝਗੜਾ ਹੋਇਆ। ਇੱਕ ਦੂਜੇ ਨੂੰ ਜਦੋਂ ਉਲਾਂਭਾ ਦੇਣ ਗਏ ਤਾਂ ਗਾਲੀ ਗਲੋਚ ਤੋਂ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ। ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੇ ਘਰ ਦੇ ਵਿੱਚ ਇੱਟਾਂ ਰੋੜੇ ਚਲਾਏ ਗਏ, ਭੰਨਤੋੜ ਕੀਤੀ ਗਈ ਤੇ ਇਸ ਦੌਰਾਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਦੀ ਵੀ ਬੇਅਦਬੀ ਕੀਤੀ ਗਈ ਹੈ। ਡੀਐਸਪੀ ਦੇ ਵੱਲੋਂ ਦੱਸਿਆ ਗਿਆ ਕਿ ਦੋਵਾਂ ਧਿਰਾਂ ਉੱਤੇ ਪਰਚਾ ਦਰਜ ਕਰ ਲਿਆ ਗਿਆ ਹੈ, ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਇੱਕ ਪਿੰਡ ਸਾਂਧਰੇ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਨਿਹੰਗ ਸਿੰਘ, ਕੁਝ ਸ਼ਰਾਰਤੀ ਅਨਸਰ ਜਿਹੜੀ ਭੰਨ ਤੋੜ ਕਰ ਰਹੇ। ਉੱਥੇ ਜਿੱਥੇ ਭੰਨ ਤੋੜ ਕੀਤੀ ਜਾ ਰਹੀ, ਉੱਥੇ ਸਰ ਜਿਹੜਾ ਧਾਰਮਿਕ ਭਾਵਨਾਵਾਂ ਨੂੰ ਠੇਸ ਵੀ ਪਹੁੰਚਾਈ ਜਾ ਰਹੀ। ਬਾਬਾ ਦੀਪ ਸਿੰਘ ਦੀ ਫੋਟੋ, ਸ਼ਿਵਜੀ ਮਹਾਰਾਜ ਦੀ ਫੋਟੋ ਦੀ ਜਿਹੜੀ ਆ ਬੇਅਦਬੀ ਕੀਤੀ ਗਈ। ਕੀ ਮਸਲਾ ਕੀ ਹੈ ਸਰ?
ਦੇਖੋ, ਇਹ ਪਿੰਡ ਸਾਂਧਰੇ ਦਾ ਜਿਹੜਾ ਸਾਰਾ ਵਾਕਿਆ ਹੈ। ਛੋਟੇ ਛੋਟੇ ਬੱਚਿਆਂ ਤੋਂ ਆਪਸ ਦੇ ਵਿੱਚ ਗੁਆਂਢੀ ਨੇ, ਛੋਟੇ ਬੱਚਿਆਂ ਤੋਂ ਮਾਮੂਲੀ ਝਗੜਾ ਹੋਇਆ।
ਜਿਸ ਨੂੰ ਜਿਹੜੇ ਬਿੱਟੂ ਦੇ ਜਿਹੜਾ ਲੜਕਾ ਆ ਤੇ ਉਹਨਾਂ ਦਾ ਤੇ ਹਰਪਾਲ ਸਿੰਘ ਦੇ ਬੱਚਿਆਂ ਦਾ ਆਪਸ ਦੇ ਵਿੱਚ ਮਾਮੂਲੀ ਜਿੱਦਾਂ ਬੱਚੇ ਖੇਡਦੇ ਖੇਡਦੇ ਲੜਦੇ, ਇੱਦਾਂ ਇੱਦਾਂ ਲੜੇ, ਉਹ ਇੱਕ ਦੂਜੇ ਨੂੰ ਉਲਾਂਭਾ ਦੇਣ ਚਲ ਗਏ, ਜਿਸ ਤੋਂ ਇਹਨਾਂ ਦੀ ਗੱਲ ਗਾਲੀ ਗਲੋਚ ਤੋਂ ਵੱਧ ਗਈ ਤੇ ਜਿਹੜੀ ਜਗਦੀਪ ਪਾਰਟੀ ਆ, ਇਹਨਾਂ ਦੇ ਵਿੱਚੋਂ ਜਿਹੜਾ ਹਰਪਾਲ ਸਿੰਘ ਦੇ ਪਿਤਾ ਜੀ ਨੇ ਇੱਕ ਡਾਂਗ ਜਿਹੜੀ ਆ ਉਹ ਬਿੱਟੂ ਦੇ ਸਿਰ ਦੇ ਵਿੱਚ ਮਾਰੀ, ਜਿਹਦੇ ਨਾਲ ਉਹ ਜ਼ਖਮੀ ਹੋ ਗਿਆ। ਜ਼ਖਮੀ ਹੋਣ ਉਪਰੰਤ ਇਹਨਾਂ ਦਾ ਮਾਮੂਲੀ ਝਗੜਾ ਹੋਇਆ ਤੇ ਮੌਕੇ ਤੇ ਹਟੋ ਹਟਾਈ ਕਰਵਾ ਦਿੱਤੀ ਗਈ। ਗਾਲੀ ਗਲੋਚ ਦੇ ਵਧਣ ਕਰਕੇ ਬਿੱਟੂ ਧਿਰ ਦੇ ਕੁਝ ਇੱਕ ਬੰਦਿਆਂ ਨੇ ਜਿਹੜੀ ਇੱਟੇ ਰੋੜੇ ਆ ਉਹ ਹਰਪਾਲ ਸਿੰਘ ਦੇ ਘਰੇ ਚਲਾਏ, ਜਿਸ ਤੋਂ ਉਪਰੰਤ ਜਿਹੜੇ ਤੁਸੀਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਜਿਹੜੇ 10-12 ਬੰਦੇ ਜਾ ਕੇ ਤੇ ਬਿੱਟੂ ਦੇ ਘਰ ਦੇ ਉੱਤੇ ਤੇ ਉਹਦੇ ਭਰਾ ਦੇ ਘਰਾਂ ਦੇ ਉੱਤੇ ਜਿਹੜੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਦੇ ਨੇ, ਸਾਰੇ ਘਰ ਦੀ ਭੰਨ ਤੋੜ ਕਰਦੇ ਨੇ। ਭੰਨ ਤੋੜ ਕਰਦੇ ਕਰਦੇ ਇੰਨੇ ਗੁੱਸੇ ਦੇ ਵਿੱਚ ਪਾਗਲ ਹੋ ਕੇ ਕਿ ਉਹਨਾਂ ਨੇ ਜਿਹੜੀਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਤੇ ਵੀ ਦਾਤਰ ਮਾਰਿਆ, ਮੁੜ ਕੇ ਉਹਦੇ ਤੋਂ ਪੈਰ ਰੱਖ ਕੇ ਨਿਕਲੇ ਆ। ਇਸ ਸੰਦਰਭ ਦੇ ਵਿੱਚ ਜਿਹੜੀ ਆ ਜਦੋਂ ਇਹ ਇਨਫੋਰਮੇਸ਼ਨ ਥਾਣਾ ਭਿੱਖੀਵਿੰਡ ਤੋਂ ਪਤਾ ਲੱਗੀ ਤੇ ਅਸੀਂ ਜਿਹੜੀ ਆਪਣੇ ਵੱਲੋਂ ਦੋਵਾਂ ਧਿਰਾਂ ਦੇ ਉੱਤੇ ਜੋ ਜੋ ਉਹਨਾਂ ਨੇ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਸੀ, ਉਸ ਸੰਬੰਧੀ ਦੋਨਾਂ ਧਿਰਾਂ ਦੇ ਉੱਤੇ ਜਿਹੜਾ ਅਸੀਂ ਕੇਸ ਰਜਿਸਟਰ ਕਰ ਲਿਆ ਤੇ ਕੇਸ ਰਜਿਸਟਰ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ। ਸੋ ਅੱਜ ਜਿਹੜਾ ਰਕੇਸ਼ਦੀਪ ਸਿੰਘ ਤੇ ਬਲਜੀਤ ਸਿੰਘ ਜਿਹੜੇ ਵੀਡੀਓ ਦੇ ਵਿੱਚ ਘਰ ਦੇ ਅੰਦਰ ਭੰਨ ਤੋੜ ਕਰਦੇ ਨਜ਼ਰ ਆਉਂਦੇ, ਉਹਨਾਂ ਵਿੱਚ ਦੋ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅੱਜ ਵੀ ਜਿਹੜੇ ਰੇਡ ਆ ਉਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਸਖਤੀ ਨਾਲ ਜਿਹੜੀਆਂ ਹੋਰ ਟੀਮਾਂ ਬਣਾ ਕੇ ਇਹਨਾਂ ਦੇ ਰੇਡ ਕੀਤੇ ਜਾ ਰਹੇ ਆ। ਘਰਾਂ ਤੋਂ ਜਿਹੜੇ ਸਾਰੇ ਵਿਅਕਤੀ ਨੇ ਉਹ ਘਰਾਂ ਨੂੰ ਬੂਹੇ ਮਾਰ ਕੇ, ਜਿੰਦਰੇ ਮਾਰ ਕੇ ਤੇ ਪਿੰਡ ਦੇ ਵਿੱਚੋਂ ਮਿਸਿੰਗ ਨੇ। ਸੋ ਇਹਨਾਂ ਨੂੰ ਅਸੀਂ ਜਲਦ ਦੇ ਆਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਸੋ ਇਹ ਜਿਹੜਾ ਝਗੜਾ ਇਹ ਬੱਚਿਆਂ ਦਾ ਝਗੜਾ ਆ, ਨਾ ਕਿ ਕੋਈ ਧਾਰਮਿਕ ਝਗੜਾ ਆ। ਇਹ ਝਗੜਾ ਵਧਿਆ ਹੈ ਇਸ ਤਰੀਕੇ ਨਾਲ ਵੀ ਭੰਨ ਤੋੜ ਕਰਦੇ ਉਹਨਾਂ ਨੇ ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਦੀ ਫੋਟੋ ਵੱਲ ਵੀ ਧਿਆਨ ਨਹੀਂ ਮਾਰਿਆ, ਕਿਉਂਕਿ ਉਹਨਾਂ ਦਾ ਜਿਹੜਾ ਗੁੱਸਾ ਆ ਉਹ ਦਿਮਾਗ ਤੇ ਚੜਿਆ ਸੀ। ਸੋ ਪੁਲਿਸ ਵੱਲੋਂ ਹੀ ਜਿਹੜੀ ਇਹਦੀ ਪਰਚਾ ਦਰਜ ਕੀਤਾ ਗਿਆ ਦੋਵਾਂ ਧਿਰਾਂ ਦੇ ਉੱਤੇ, ਗ੍ਰਿਫਤਾਰੀ ਵਾਸਤੇ ਜਿਹੜੇ ਆ ਰੇਡ ਕੀਤੇ ਜਾ ਰਹੇ ਨੇ। ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਵਾਂਗੇ।
ਦੋਵਾਂ ਧਿਰਾਂ ਦੇ ਸਰ ਕਿੰਨੇ ਜਿਹੜੇ ਵਿਅਕਤੀ ਨੇ ਜਿਨ੍ਹਾਂ ਤੇ ਪਰਚੇ?
ਦੇਖੋ, ਜਿੰਨੇ ਕੁ ਵੀਡੀਓ ਮੁਤਾਬਕ ਅਸੀਂ ਤਸਦੀਕ ਕਰ ਸਕੇ ਤੇ 4-4 5-5 ਵਿਅਕਤੀਆਂ ਦੇ ਉੱਤੇ 22 ਨੇ ਤੇ ਜਿਹੜੇ ਬਾਕੀ ਨੇ ਅਨਨੋਨ 8-8 10-10 ਬੰਦਿਆਂ ਦੇ ਖਿਲਾਫ ਅਸੀਂ ਜਿਹੜਾ ਕੇਸ ਜਿਹੜਾ ਉਹ ਰਜਿਸਟਰ ਕਰ ਲਿਆ। ਇਹਦੇ ਚ ਬਕਾਇਦਾ 498 BNS ਵੀ ਲੱਗੀ ਆ। ਜਿਹੜਾ FIR number 33 ਹੈਗੀ ਆ, 115 2, 194 2, 191 3, 190 ਤੇ 298 BNS ਜਿਹੜਾ ਇਹਦੇ ਤਹਿਤ ਜਿਹੜਾ ਪਰਚਾ ਦਰਜ ਕਰ ਲਿਆ। ਸੋ ਇਹਦੇ ਵਿੱਚ ਇਹਨਾਂ ਦੀਆਂ ਸਟੇਟਮੈਂਟਾਂ ਵੀ ਲਿਖੀਆਂ ਜਾਣਗੀਆਂ ਦੋਵਾਂ ਤਰ੍ਹਾਂ ਦੀਆਂ, ਕਿਉਂਕਿ ਜਿਹੜੀ ਹੈ ਇਨਫੋਰਮੇਸ਼ਨ ਬੇਸ ਦੇ ਉੱਤੇ ਪੁਲਿਸ ਵੱਲੋਂ ਕੇਸ ਰਜਿਸਟਰ ਕੀਤਾ ਗਿਆ। ਇਹਨਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਸੱਟਾਂ ਨੇ ਜਾਂ ਕੁਝ ਇਹਨਾਂ ਦੇ ਜਿਹੜੇ ਆਪਸੀ ਝਗੜੇ ਦੌਰਾਨ ਲੱਗੇ ਨੇ, ਉਹਦਾ ਜਿਹੜਾ ਮੈਡੀਕਲ ਕਰਾ ਕੇ ਇਹਦੀ ਫਰਦਰ ਹੋਰ ਪ੍ਰੋਸੀਡਿੰਗ ਕਰਕੇ ਤੇ ਇਹਨੂੰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਊ।
ਅਜਿਹੇ ਦੇ ਵਿੱਚ ਸਰ, ਸ਼ਰਾਰਤੀ ਅਨਸਰ ਕਾਫੀ ਜਿਹੜਾ ਆ ਪ੍ਰਭਾਵਿਤ ਹੋ ਕੇ ਇੱਕ ਦੂਜੇ ਨਾਲ ਚੱਲ ਜਾਂਦੇ, ਕੀ ਤਾੜਨਾ ਕਰਨਾ ਚਾਹੋਗੇ?
ਦੇਖੋ, ਹੁਣ ਮੁਕੱਦਮਾ ਦਰਜ ਹੋ ਗਿਆ, ਗੁੱਸੇ ਦੇ ਵਿੱਚ ਕਰ ਵੀ ਬੈਠੇ। ਮੈਂ ਇੱਕ ਹੋਰ ਵੀ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਬਾਣੇ ਵਾਲੇ ਨਿਹੰਗ ਸਿੰਘ ਜਿਨ੍ਹਾਂ ਨੇ ਮਹਾਰਾਜ ਦੇ ਸਰੂਪ ਦੀ ਬੇਅਦਬੀ ਕੀਤੀ ਆ, ਆਪ ਹੀ ਮਾਫੀਆਂ ਮੰਗ ਰਹੇ ਨੇ। ਗੁੱਸੇ ਦੇ ਵਿੱਚ ਮਹਾਰਾਜ ਦਾ ਸਰੂਪ ਪਾ ਕੇ ਬੰਦਿਆਂ ਨੂੰ ਹੱਲਾਸ਼ੇਰੀ ਦੇ ਕੇ ਪਹਿਲਾਂ ਅਗਲੇ ਦੇ ਘਰ ਭੇਜਦੇ ਨੇ, ਜਦੋਂ ਸਰੂਪ ਦੀ ਬੇਅਦਬੀ ਹੁੰਦੀ ਆ ਤੇ ਆਪ ਹੀ ਮਾਫੀਆਂ ਮੰਗਦੇ ਨੇ। ਮੈਂ ਇੱਥੇ ਤਾੜਨਾ ਇਹੋ ਕਰਦਾ ਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ। ਜਿਹੜਾ ਵੀ ਕੋਈ ਇਦਾਂ ਦਾ ਵਾਅਦਾ ਕਰਦਾ ਹੈ, ਭਾਵੇਂ ਕਈ ਪੰਚਾਇਤਕ ਤੌਰ ਤੇ ਕਹਿੰਦੇ ਵੀ ਅਸੀਂ ਰਾਜ਼ੀਨਾਮਾ ਕਰਾ ਦਾਂਗੇ, ਅਸੀਂ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਇਨਫੋਰਮੇਸ਼ਨ ਬੇਸ ਤੇ ਪਰਚਾ ਦਰਜ ਕਰ ਰਹੇ ਹਾਂ। ਇਹ ਵੀ ਪਰਚਾ ਜਿਹੜਾ ਪੁਲਿਸ ਵੱਲੋਂ ਹੀ ਦਰਜ ਕੀਤਾ ਗਿਆ ਤੇ ਗੈਰ ਕਾਨੂੰਨੀ ਕੰਮ ਦਾ ਅੰਤ ਜਿਹੜਾ ਵਾ ਉਹ ਅਦਾਲਤ ਦੇ ਵਿੱਚ ਕਾਨੂੰਨ ਅਨੁਸਾਰ ਹੋਵੇ।
ਦੱਸਦੀ ਕਿ ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਗੁੰਡਾਗਰਦੀ ਕਰਨ ਵਾਲਿਆਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਜਿਸ ਵਿਅਕਤੀ ਦੇ ਵੱਲੋਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਦੀ ਬੇਅਦਬੀ ਕੀਤੀ ਗਈ ਆ, ਉਸ ਫੋਟੋ ਨੂੰ ਥੱਲੇ ਸੁੱਟਿਆ ਗਿਆ, ਉਸ ਦੇ ਉੱਤੇ ਪੈਰ ਰੱਖਿਆ ਗਿਆ, ਉਸ ਦੇ ਉੱਤੇ ਵੀ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਤੇ ਜੋ ਇਸ ਸਮੇਂ ਆਪਣੇ ਪਿੰਡ ਦੇ ਵਿੱਚੋਂ ਫਰਾਰ ਚੱਲ ਰਹੇ ਨੇ ਮੁਲਜ਼ਮ, ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਗੁਰਦਿਆਲ ਸਿੰਘ, punjabi lok channel.